ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜ਼ੋਨ ਪੰਦਰਾਂ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਮਨਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਸਾਬਕਾ ਵਿਧਾਇਕ ਜਿਹੜੇ ਰਜਿੰਦਰ ਸਿੰਘ ਨੇ ਵਿਸ਼ੇਸ਼ ਤੌਰ ਤੇ ਪਹੁੰਚੇ, ਤਾਂ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਰਜਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਹੀ ਬੌਖਲਾਹਟ ਦੇ ਵਿੱਚ ਆ ਚੁੱਕੀ ਹੈ। ਇਹਨਾਂ ਨੇ ਤਾਂ ਨੋਮੀਨੇਸ਼ਨ ਫਾਰਮ ਜਿਹੜੇ ਜਮ੍ਹਾਂ ਕਰਨੇ ਹੁੰਦੇ ਨੇ ਲੋਕਾਂ ਵੱਲੋਂ, ਉਹ ਵੀ ਨਹੀਂ ਛੱਡੇ, ਤਾਂ ਜੋ ਇਹਨਾਂ ਨੂੰ ਸਰਕਾਰ ਦੀਆਂ ਜਿਹੜੀਆਂ ਮਾੜੀਆਂ ਉਪਲਬਧੀਆਂ ਨੇ ਨਾ ਪਤਾ ਲੱਗ ਸਕਣ। ਤਾਂ ਰਜਿੰਦਰ ਸਿੰਘ ਨੇ ਕਿਹਾ ਕਿ ਜਿਹੜੀ ਇਹ ਚੋਣਾਂ ਹੁੰਦੀਆਂ ਨੇ, ਇਹ ਸਰਕਾਰ ਦੀਆਂ ਇੱਕ ਡਿਵੈਲਪਮੈਂਟ ਦੀਆਂ ਚੋਣਾਂ ਹੁੰਦੀਆਂ ਨੇ, ਤਾਂ ਜੋ ਪਿੰਡਾਂ ਦੇ ਵਿੱਚ ਪਤਾ ਲੱਗ ਸਕੇ ਕੀ ਪ- ਸਰਕਾਰ ਦੇ ਵੱਲੋਂ ਡਿਵੈਲਪਮੈਂਟ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਾਡੀ ਸਰਕਾਰ ਹੁੰਦਿਆਂ ਇਸ ਪਿੰਡ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਜਿਹੜੀਆਂ ਗ੍ਰਾਂਟਾਂ ਨੇ ਭੇਜੀਆਂ ਗਈਆਂ ਨੇ, ਤਾਂ ਪਿੰਡ ਦੇ ਲੋਕਾਂ ਨੇ ਵੀ ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ। ਦੂਜੇ ਪਾਸੋਂ ਰਜਿੰਦਰ ਸਿੰਘ ਨੇ ਕਿਹਾ ਕਿ ਤਗੜੇ ਰਹੋ, ਬੇਫਿਕਰ ਹੋ ਜਾਓ, ਥੋੜਾ ਟਾਈਮ ਹੋਰ ਰਹਿ ਚੁੱਕਿਆ ਹੈ, ਪੰਜਾਬ ਦੇ ਲੋਕਾਂ ਨੇ ਬਹੁਤ ਮਾੜਾ ਸਮਾਂ ਕੱਢਿਆ। ਉਹਨਾਂ ਕਿਹਾ ਕਿ ਇਹ ਇਕੱਲਾ ਸਮਾਣਾ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਹੀ ਹਾਲਾਤ ਨੇ। ਸਰਕਾਰ ਜਿਹੜਾ ਡਿਵੈਲਪਮੈਂਟ ਕੰਨੀ ਧਿਆਨ ਘੱਟ ਦੇ ਰਹੀ ਹੈ ਤੇ ਦੂਜੇ ਪਾਸੇ ਗੁੰਡਾਗਰਦੀ ਪਾਸੇ ਜ਼ਿਆਦਾ ਆਈ ਹੋਈ ਹੈ। ਤਾਂ ਰਜਿੰਦਰ ਸਿੰਘ ਨੇ ਕਿਹਾ ਕਿ ਲੋਕ ਜਿਹੜੇ ਨੇ ਘਬਰਾਉਣ ਦੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਸਾਡੇ ਕਾਂਗਰਸ ਦੇ ਉਮੀਦਵਾਰ ਬਿਲਕੁਲ ਤਗੜੇ ਨੇ, ਚਾਹੇ ਇਹਨਾਂ ਨੇ ਕਾਗਜ਼ ਪਾੜਨ ਦੀ ਕੋਸ਼ਿਸ਼ ਕੀਤੀ, ਤਾਂ ਅੱਜ ਵੀ ਉਮੀਦਵਾਰ ਤੁਹਾਡੇ ਵਿਚਕਾਰ ਨੇ। ਤੁਸੀਂ ਚੌਦਾਂ ਤਰੀਕ ਨੂੰ ਹੱਥ ਪੰਜੇ ਦਾ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੋ। ਡਿਵੈਲਪ ਦੀ ਤੁਸੀਂ ਟੈਨਸ਼ਨ ਬਿਲਕੁਲ ਹੀ ਛੱਡ ਦੇਵੋ। ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ? ਤੁਹਾਡੇ ਉਮੀਦਵਾਰ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ, ਤੁਸੀਂ ਵੀ ਆਏ ਹੋ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਹੁੰਗਾਰਾ ਤੁਸੀਂ ਸਾਹਮਣੇ ਦੇਖ ਰਹੇ ਹੋ। ਐਡਾ ਬੜਾ ਇਕੱਠ ਮੈਨੂੰ ਲੱਗਦਾ ਤੁਹਾਨੂੰ ਸਾਰੇ ਸਮਾਣੇ ਹਲਕੇ 'ਚ ਕਿਤੇ ਨਹੀਂ ਮਿਲੂਗਾ।
ਜੀ।
ਪਰ ਇਕੱਲਾ ਇੱਥੇ ਨਹੀਂ, ਜਿਹੜੇ ਮਰਜ਼ੀ ਪਿੰਡ 'ਚ ਜਾਓ, ਬਹੁਤ ਵੱਡਾ ਉਤਸ਼ਾਹ, ਬੜਾ ਵੱਡਾ ਹੌਸਲਾ ਇਸ ਇਲੈਕਸ਼ਨ ਵਾਸਤੇ।
ਜੀ।
ਕਿਉਂਕਿ ਬੜਾ ਮਾੜਾ ਵਕਤ ਦੇਖਿਆ ਪੰਜਾਬ ਦੇ ਲੋਕਾਂ ਨੇ ਚਾਰ ਸਾਲ। ਸਮਾਣੇ ਸ਼ਹਿਰ ਦੀ ਗੱਲ ਕਰ ਲਿਓ, ਸਮਾਣੇ ਹਲਕੇ ਦੀ ਗੱਲ ਕਰ ਲਿਓ, ਬਹੁਤ ਵੱਡੀ ਜਲਾਲਤ, ਬੜਾ ਧੱਕਾ, ਬੜਾ ਪਰਚੇ, ਬੜੇ ਨੈਗੇਟਿਵ ਜਿਹੜੀ ਪੋਲਿਟਿਕਸ ਹੋਈ ਹੈ, ਲੋਕ ਦੁਖੀ ਹੈ। ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ ਹਲਕੇ ਸਮਾਣੇ ਦੇ ਵਿੱਚ। ਔਰ ਖਾਸ ਕਰਕੇ ਜਿਹੜਾ ਹੁਣ ਧੱਕਾ ਕੀਤਾ ਨੋਮੀਨੇਸ਼ਨਾਂ ਦਾ, ਧੱਕਾ ਲੋਕ ਉਦੋਂ ਹੀ ਕਰਦੇ ਆ ਜਦੋਂ ਰਾਜਨੀਤਿਕ ਜ਼ਮੀਨ ਪੈਰਾਂ ਥੱਲੇ ਤੋਂ ਖਿਸਕ ਜੇ, ਜਦੋਂ ਉਹਨਾਂ ਨੂੰ ਪਤਾ ਹੋਵੇ ਕਿ ਸਾਨੂੰ ਲੋਕਾਂ ਨੇ ਵੋਟ ਨਹੀਂ ਪਾਣੀ।
ਜੀ। ਜੀ।
ਸੋ ਧੱਕਾ ਵੀ ਹੋਇਆ, ਸਾਡੇ ਕੈਂਡੀਡੇਟ ਬੜੇ ਦਲੇਰ ਸੀ, ਬੜੇ ਜ਼ਿੰਮੇਵਾਰੀ ਦੇ ਨਾਲ ਅਸੀਂ ਆਲਮੋਸਟ ਸਾਰੇ ਤਿੰਨ ਚਾਰਾਂ ਨੂੰ ਛੱਡ ਕੇ ਨੋਮੀਨੇਸ਼ਨ ਸਾਡੀ ਠੀਕ ਹੋਈ ਹੈ। ਬੜੇ ਹੌਸਲੇ ਦੇ ਨਾਲ, ਬੜੀ ਮਜ਼ਬੂਤੀ ਦੇ ਨਾਲ ਇਲੈਕਸ਼ਨ ਲੜ ਰਹੇ ਔਰ ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ।
ਜੀ।
ਤੇ ਬੜੇ ਵੱਡੇ ਮਾਰਜਨ ਦੇ ਨਾਲ ਅਸੀਂ ਸੀਟਾਂ ਜਿੱਤਾਂਗੇ, ਬੜੇ ਵਧੀਆ ਤਰੀਕੇ ਨਾਲ ਇਲੈਕਸ਼ਨ ਲੜਾਂਗੇ। ਤੇ ਜਿੰਨਾ ਕਿ ਇਹਨਾਂ ਨੇ ਜ਼ੋਰ ਲਾਣਾ ਸੀ, ਇਹ ਤਾਂ ਪਰਚੇ ਕੈਂਸਲ ਕਰਾਉਣ ਵਾਸਤੇ, ਸਾਡੇ ਪਰਚੇ ਨੋਮੀਨੇਸ਼ਨਾਂ ਦੇ ਫਾੜਨ ਵਾਸਤੇ, ਪੁਲਿਸ ਦੀ ਇੰਨੀ ਧੱਕੇਸ਼ਾਹੀ, ਪੁਲਿਸ ਦਾ ਇੰਨੇ ਦਬਕੇ, ਸਾਰਾ ਜਿਹੜਾ ਦਬਾਅ ਸੀ, ਉਸ ਪ੍ਰੈਸ਼ਰ ਦੇ ਬਾਵਜੂਦ ਵੀ ਸਾਰੇ ਜਿਹੜਾ ਅਸਲੀ ਵੱਡੀ ਲੜਾਈ ਸੀ ਨੋਮੀਨੇਸ਼ਨ ਵਾਲੀ, ਉਸ ਤੋਂ ਬਾਹਰ ਆ ਕੇ ਹੁਣ ਅਸੀਂ ਇਲੈਕਸ਼ਨ ਲੜ ਰਹੇ ਹਾਂ। ਔਰ ਤੁਸੀਂ ਅੱਜ ਦੇਖ ਹੀ ਰਹੇ ਹੋ ਕਿੱਡਾ ਵੱਡਾ ਉਤਸ਼ਾਹ, ਕਿੱਡਾ ਵੱਡਾ ਹੌਸਲਾ ਲੋਕਾਂ ਦੇ ਵਿੱਚ। ਇਹ ਹਾਲਾਤ ਸਾਰੇ ਸਮਾਣੇ ਦੇ ਨੇ, ਕਿਉਂਕਿ ਔਖਾ ਸਮਾਂ ਦੇਖ ਚੁੱਕੇ ਸਮਾਣੇ।
ਜੀ,
ਸੋ ਸਾਨੂੰ ਬਹੁਤ ਵੱਡੀ ਉਮੀਦ ਹੈ ਸਾਡੇ ਸਾਰੇ ਕੈਂਡੀਡੇਟ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤਣਗੇ ਤੇ ਮਜ਼ਬੂਤੀ ਨਾਲ ਅਸੀਂ ਇਲੈਕਸ਼ਨ ਲੜਾਂਗੇ।
ਠੀਕ।
ਇੱਕ ਤਾਂ ਸਾਡੀ ਇੱਕ ਛੋਟੀ ਜਿਹੀ ਮੀਟਿੰਗ ਨੇ, ਮੈਂ ਤਹਿ ਦਿਲੋਂ ਆਪਣੇ ਵੋਟਰਾਂ ਦਾ ਪਹਿਲਾਂ ਤੇ ਧੰਨਵਾਦ ਕਰਦਾ ਹਾਂ। ਮੈਂ ਸਾਡੀ ਇੱਕ ਛੋਟੀ ਜਿਹੀ ਮੀਟਿੰਗ ਨੇ ਆਪਣੇ ਬੜੇ ਵੱਡੇ ਇਕੱਠ ਦਾ ਰੂਪ ਲੈ ਲਿਆ। ਮੈਂ ਮੈਨੂੰ ਇੱਕ ਦਿਲੋਂ ਖੁਸ਼ੀ ਹੋਈ ਅੱਜ ਵੀ ਅਸੀਂ ਦਾਨੀਪੁਰ ਜ਼ੋਨ ਵਿੱਚ ਖੜ੍ਹੇ ਹਾਂ ਤੇ ਮੈਨੂੰ ਇੰਨਾ ਪਿਆਰ ਮਿਲਦਾ ਪਿਆ ਲੋਕਾਂ ਦਾ, ਤੇ ਮੇਰੇ ਪਿੰਡ ਦੇ ਲੋਕ, ਸਾਰੇ ਹੀ ਪਿੰਡ ਦੇ ਲੋਕ ਅੱਜ ਪਹੁੰਚੇ ਨੇ। ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ। ਤੇ ਦੂਜਾ ਇਹ ਕਿ ਮੈਨੂੰ ਕਾਕਾ ਰਜਿੰਦਰ ਜੀ ਮੇਰੇ ਚੋਣ ਪ੍ਰਚਾਰ ਤੇ ਪਹੁੰਚੇ ਨੇ ਅੱਜ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦਾ। ਤਕਰੀਬਨ ਅੱਜ ਛੋਟੀ ਜਿਹੀ ਮੀਟਿੰਗ ਦਾ ਰੂਪ ਸੀਗਾ ਸਾਡਾ ਵੀ ਅਸੀਂ ਕੋਈ ਕਰਦੇ ਹਾਂ ਛੋਟੀ ਜਿਹੀ ਪ੍ਰਚਾਰ ਦੇ ਰੂਪ 'ਚ ਇੱਕ ਮੀਟਿੰਗ ਰੱਖਦੇ ਹਾਂ ਕਿ ਅਸੀਂ ਅੱਗੇ ਚੋਣ ਦਾ ਕਿਵੇਂ ਪ੍ਰਚਾਰ ਕਰਨਾ ਹੈ ਜਾਂ ਕਿੱਦਾਂ। ਉਹਨੇ ਸਾਡਾ ਬੜੇ ਹੀ ਵੱਡੇ ਇਕੱਠ ਦਾ ਰੂਪ ਲੈ ਲਿਆ। ਮੈਨੂੰ ਇਹ ਜਾਣ ਕੇ ਬਹੁਤ ਖੁਸ਼ੀ ਕੀਤੀ ਹੋਈ ਹੈ ਕਿ ਕਾਕਾ ਰਜਿੰਦਰ ਜੀ ਨੇ ਮੈਨੂੰ ਆਪਣਾ ਉਮੀਦਵਾਰ ਚੁਣਿਆ ਹੈ। ਤੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ, ਝਾੜੂ ਦੀ ਸਰਕਾਰ ਵਾਲੇ ਨੇ, ਇਹਨਾਂ ਨੇ ਪਿੱਛੇ ਚਾਰ ਸਾਲਾਂ ਵਿੱਚ ਕੁਛ ਨਹੀਂ ਕੀਤਾ, ਕੋਈ ਸਵਾਹ ਨਹੀਂ ਡਾਈ, ਨਾ ਇਹ ਅੱਗੇ ਢਾ ਸਕਦੇ ਨੇ, ਕੋਈ ਇਹਦੇ 'ਚ
ਦੋ ਰਾਏ ਨਹੀਂ।
ਦੋ ਰਾਹ ਹੈ ਹੀ ਨਹੀਂ। ਤੇ ਕੱਲ੍ਹ ਸਾਡੇ ਪਿੰਡ ਇੱਕ ਛੋਟੀ ਜਿਹੀ ਉਹਨਾਂ ਦੀ ਵੀ ਮੀਟਿੰਗ ਸੀ, ਦੋ ਚਾਰ ਬੰਦੇ ਪੰਜ ਬੰਦੇ ਲੈ ਕੇ ਕਹਿੰਦੇ ਨੇ ਵੀ ਵੀ ਉਹਦੇ ਨਾਲ ਬਾਹਰ ਦੇ ਬੰਦੇ ਆਉਂਦੇ ਨੇ। ਬਾਹਰ ਦੇ ਬੰਦੇ ਵੀ ਉਹਨਾਂ ਨਾਲ ਆਉਂਦੇ ਨੇ ਜਿਨ੍ਹਾਂ ਦੇ ਪਿੱਛੇ ਕੋਈ ਸਟੈਂਡ ਹੁੰਦਾ। ਚਾਰ ਦਿਨ ਪਹਿਲਾਂ ਤੁਸੀਂ ਅਕਾਲੀ ਦਲ ਤੋਂ ਆ ਕੇ ਟਿਕਟ ਲੈ ਕੇ ਇਹ ਗੱਲ ਕਹਿੰਦੇ ਹੋ ਕਿ ਤੁਸੀਂ ਬੜਾ ਵੱਡਾ ਇਕੱਠ ਕਰ ਲੋਗੇ, ਆਮ ਆਦਮੀ ਪਾਰਟੀ ਨੂੰ ਖਾਸ ਕਰ ਲੋਗੇ। ਇਹ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਹੈਗੀ। ਅਸੀਂ ਬੜੇ ਹੀ ਸਟੈਂਡ ਤੇ ਰਹੇ ਹਾਂ, ਕਾਂਗਰਸ ਪਾਰਟੀ ਨਾਲ ਪੁਰਾਣੇ ਜੁੜੇ ਹਾਂ ਤੇ ਅੱਜ ਵੀ ਕਾਂਗਰਸ ਪਾਰਟੀ ਤੋਂ ਆਪਣੇ ਹੱਕ ਦੀ ਟਿਕਟ ਲਈ ਹੈ। ਮੈਂ ਫਿਰ ਕਾਕਾ ਰਜਿੰਦਰ ਜੀ ਦਾ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਮੈਨੂੰ ਇੰਨੇ ਯੋਗਾ ਸਮਝਿਆ ਕਿ ਮੈਨੂੰ ਆਪਣੀ ਟਿਕਟ ਦਾ ਅਹੁਦੇਦਾਰ ਜਾਂ ਉਮੀਦਵਾਰ ਸਮਝਿਆ। ਬਹੁਤ ਹੀ ਧੰਨਵਾਦ।